ਗੱਲ ਤਾਂ ਇਹ ਸਾਰੇ ਮੁੱਦੇ ਹੀ ਉਸੇ ਤਰ੍ਹਾਂ ਖੜੇ ਨੇ। ਪਿਛਲੇ ਦਿਨਾਂ ਤੋਂ ਮੰਨ ਲਓ ਇਹ ਸਰਕਾਰ ਲਾ ਲਓ ਜਾਂ ਪ੍ਰਸ਼ਾਸਨ ਲਾ ਲਓ, ਇਹਦੇ ਨਾਲ ਹੀ ਮੰਨ ਲਓ ਇਹਦੀ ਸਪੋਰਟ ਹੀ ਕਰਨ ਲੱਗੇ ਹੋਏ ਨੇ ਜਿਹੜਾ ਇਹ ਮੰਨ ਲਓ ਮਿੱਲ ਭਗਵਾਨਪੁਰਾ ਸ਼ੂਗਰ ਮਿੱਲ ਵਾਲਾ। ਅਸੀਂ ਜਦੋਂ ਪਿਛਲੇ 27 ਤਰੀਕ ਨੂੰ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਟ੍ਰੇਨਾਂ ਰੋਕਣ ਦਾ ਮੰਨ ਲਓ ਦਿੱਤਾ, ਉਦੋਂ ਕਿਸਾਨਾਂ ਨੂੰ ਸਵੇਰੇ ਸਾਝਰੇ ਪੁਲਿਸ ਨੇ ਘਰਾਂ ਚੋਂ ਚੱਕ ਕੇ ਸ਼ਾਮ ਤੱਕ ਰੌਲਾ ਪੈਂਦਾ ਰਿਹਾ ਸਾਰੇ। ਸ਼ਾਮ ਨੂੰ ਮੀਟਿੰਗ ਹੋ ਗਈ ਇੱਕ, ਡੀਸੀ ਸਾਹਿਬ ਨਾਲ ਬਹਿ ਗਏ ਤੇ ਆਪਣੇ ਪੁਲਿਸ ਕਮਿਸ਼ਨਰ ਸਾਹਿਬ ਨਾਲ ਬਹਿ ਗਏ। ਉੱਥੇ ਫੇਰ ਇੱਕ ਸਮਝੌਤਾ ਕਰਾਤਾ ਸੀ ਵੀ ਇਹ 10 ਟਰਾਲੀਆਂ ਗੰਨੇ ਦੀਆਂ ਭਗਵਾਨਪੁਰਾ ਸ਼ੂਗਰ ਮਿੱਲ ਰੋਜ਼ ਲਾਹਿਆ ਕਰੂਗਾ, ਪਰ ਜੇ ਉਹਦੀ ਔਸਤ ਕੱਢੀਏ ਤਾਂ ਇਹਨੇ 2 ਟਰਾਲੀਆਂ ਵੀ ਨਹੀਂ ਰੋਜ਼ ਦੀਆਂ ਲਾਹੀਆਂ ਉਦੋਂ ਦੀਆਂ। ਅਸੀਂ ਉਦੋਂ ਦੇ ਹੀ ਮਤਲਬ ਲੱਗੇ ਹੋਏ ਹਾਂ, ਕਦੇ ਐਸਡੀਐਮ ਸਾਹਿਬ ਨੂੰ ਫੋਨ ਕਰਦੇ ਹਾਂ, ਕਦੇ ਮਤਲਬ ਡੀਸੀ ਸਾਹਿਬ ਨੂੰ ਵੀ ਮਿਲ ਕੇ ਆਏ ਹਾਂ, ਪਰ ਜਣੀ ਨਿਕਲਿਆ ਕੁਛ ਨਹੀਂ। ਸਾਨੂੰ ਤਾਂ ਸਮਝ ਨਹੀਂ ਆਉਂਦੀ, ਅਸੀਂ ਅੱਕੇ ਹੋਏ ਨੇ। ਇੱਕ ਦਿਨ ਐਵੇਂ ਵੀ ਕਿਹਾ ਵੀ ਪ੍ਰਸ਼ਾਸਨ ਤੇ ਸਰਕਾਰ ਹੱਥ ਖੜੇ ਕਰਕੇ ਖਬਰ ਲਵਾ ਦੇਵੇ ਵੀ ਇਹ ਸਰਕਾਰ ਦੇ ਉੱਪਰ ਦੀ ਆ, ਸਰਕਾਰ ਦੇ ਵੱਸ ਦੀ ਗੱਲ ਨਹੀਂ, ਤਾਂ ਅਸੀਂ ਚਾਹੇ ਖੜੇ ਗੰਨੇ ਨੂੰ ਅੱਗ ਲਾ ਦਈਏ, ਅਸੀਂ ਨਹੀਂ ਆਉਂਦੇ। ਪਰ ਸਰਕਾਰ ਜਵਾਬ ਤਾਂ ਦੇ ਦੇਵੇ ਨਾ ਕੋਈ, ਸਰਕਾਰ ਹੱਥ ਖੜੇ ਕਰ ਦੇਵੇ ਵੀ ਮੇਰੇ ਵੱਸ ਦਾ ਰੋਗ ਨਹੀਂ, ਅਸੀਂ ਆਪਦਾ ਇਹਨੂੰ ਫੂਕ ਦਈਏ ਖੇਤ ਖੜੇ ਨੂੰ ਹੀ। ਸਾਨੂੰ ਹੈਰਾਨ ਕਿਉਂ ਕਰਦੇ ਹੋ ਤੁਸੀਂ ਕਹਿ ਕੇ 10 ਟਰਾਲੀਆਂ ਰੋਜ਼ ਲਾਹਾਂਗੇ, ਸਾਡੀਆਂ ਟਰਾਲੀਆਂ 15-15 ਦਿਨਾਂ ਦੀਆਂ ਮਿੱਲ 'ਚ ਖੜੀਆਂ ਨੇ।
ਹੁਣ ਅੱਜ ਕੀ ਕਰ
ਅੱਜ ਅਸੀਂ 2 ਘੰਟੇ ਇੱਥੇ ਬੈਠਾਂਗੇ। ਜੇ ਇਹਨਾਂ ਨੇ 2 ਘੰਟਿਆਂ 'ਚ ਇਸ ਮਸਲੇ ਦਾ ਹੱਲ ਨਾ ਕਰਿਆ ਤਾਂ ਇਸ ਨੂੰ ਅਸੀਂ ਜਾਂ ਤਾਂ ਜਿਹੜਾ ਆਹ ਪੁਲ ਆ ਇਹਦੇ ਤੇ ਲੈ ਕੇ ਜਾਵਾਂਗੇ ਟਰਾਲੀਆਂ, ਉੱਥੋਂ ਪੱਕੇ ਤੌਰ ਤੇ ਹੁਣ ਇਹਨੂੰ ਬੰਦ ਕਰਾਂਗੇ, ਚਾਹੇ ਬੱਬਨਪੁਰ ਵਾਲੇ ਪੁਲ ਤੋਂ ਇਹਨੂੰ ਬੰਦ ਕਰਕੇ ਜਿੰਨਾ ਚਿਰ ਕੋਈ ਪੱਕਾ ਹੱਲ ਨਹੀਂ ਨਿਕਲਦਾ ਓਨਾ ਚਿਰ ਅਸੀਂ ਮਤਲਬ ਇਹਨੂੰ ਛੱਡਦੇ ਨਹੀਂ।
ਕੱਲ੍ਹ ਤੁਹਾਡੀ ਮੀਟਿੰਗ ਵੀ ਹੈ ਖੇਤੀਬਾੜੀ ਮੰਤਰੀ ਨਾਲ?
10 ਤਰੀਕ ਦੀ, 10 ਤਰੀਕ ਦੀ ਮੀਟਿੰਗ ਆ, ਪਰ ਮੀਟਿੰਗ ਕਰਨ ਫੇਰ ਹੀ ਜਾਵਾਂਗੇ ਜੇ ਉਰੋਂ ਖਹਿੜਾ ਛੱਡਣਗੇ ਸਾਡਾ। ਇਹ ਸਾਨੂੰ 10 ਟਰਾਲੀਆਂ ਇਹਨਾਂ ਨੇ ਕਿਹਾ, 5 ਵੀ ਨਹੀਂ ਲਾਉਂਦੇ। ਹਾਲਾਂਕਿ ਮਤਲਬ 5-7 ਕਿਸਾਨਾਂ ਦਾ ਤਾਂ ਜਿਨ੍ਹਾਂ ਨੇ ਜਿਹੜੇ ਗੰਨਾ ਲੈ ਕੇ ਆਉਂਦੇ ਨੇ ਉਹਨਾਂ ਨੂੰ ਪਰਚੀ ਵੀ ਨਹੀਂ ਦਿੰਦੇ।
ਕੇਨ ਕਮਿਸ਼ਨਰ ਨਾਲ ਤੁਹਾਡੀ ਮੀਟਿੰਗ ਹੋਈ ਉਦੋਂ, ਜਿੱਦਾਂ ਮੀਟਿੰਗ ਦਿੱਤੀ ਆ ਤੁਹਾਨੂੰ ਖੇਤੀਬਾੜੀ ਮੰਤਰੀ ਨਾਲ, ਉਦੋਂ ਉਹਨਾਂ ਨੇ ਕੀ ਭਰੋਸਾ ਦਿੱਤਾ ਸੀ?
ਹਾਂਜੀ, ਕੇਨ ਕਮਿਸ਼ਨਰ ਨੇ ਵੀ ਸਾਰਿਆਂ ਨੇ ਭਰੋਸਾ ਹੀ ਦਿੱਤਾ ਸੀ ਵੀ ਇਹ 10 ਟਰਾਲੀਆਂ ਰੋਜ਼ ਲਾਹਿਆ ਕਰਨਗੇ, 10 ਪਰਚੀਆਂ ਰੋਜ਼ ਦਿਆ ਕਰਨਗੇ, ਪਰ ਇਹ ਟਰਾਲੀਆਂ 2 ਵੀ ਨਹੀਂ ਲਾਉਂਦੇ ਰੋਜ਼। ਜੇ 5 ਵੀ ਲਾਹੀ ਜਾਂਦੇ ਅਸੀਂ ਤਾਂ ਵੀ ਚੱਲ ਜਾਂਦੇ, 2 ਟਰਾਲੀਆਂ ਵੀ ਰੋਜ਼ ਦੀ ਔਸਤ ਨਹੀਂ ਪੈਂਦੀ। ਇਹ ਗਿਣ ਲੈਣ ਆ ਕੇ ਡਾਟਾ ਦੇ ਦੇਵੇ ਪ੍ਰਸ਼ਾਸਨ ਵੀ ਕਿੰਨੀਆਂ ਲਾਤੀਆਂ।